ਜਦੋਂ ਆਪਾਂ ਲਗਾਤਾਰ ਪਾਉਂਦੇ ਰਹਿੰਦੇ, ਫਿਰ ਕੱਪੜੇ ਤੋਂ ਕਈ ਵਾਰ ਮਨ ਅੱਕ ਜਾਂਦਾ, ਆਪਾਂ ਨਵਾਂ ਕੱਪੜਾ ਫਿਰ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਟਰਾਈ ਕਰੀਏ। ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਜਿਸਮ ਤੇ ਫਿਰ ਛੇਤੀ ਨਾਲ ਲਾਹੀਦਾ ਤੇ ਇੱਕ ਹਫਤਾ ਦਸ ਦਿਨ ਫਿਰ ਦਵਾਈ ਲਾ ਕੇ ਪੂਰਾ ਹਫਤਾ ਪਿੰਡੇ ਤੇ ਖੁਰਕਦੇ ਰਹਿੰਦੇ ਖੁਰਕਦੇ ਰਹਿੰਦੇ ਆਪਾਂ, ਤੋਂ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਈਦਾ। ਸੋ ਗੱਲ ਇਹ ਹੈ, ਜਿਹੜੀਆਂ ਰਵਾਇਤੀ ਪਾਰਟੀਆਂ, ਤੁਸੀਂ ਸਾਰੇ ਹਿੰਦੁਸਤਾਨ 'ਚ ਵੇਖੋ, ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠਦੀਆਂ, ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜ੍ਹਨਾ, ਉਹ ਬੜੀ ਮੁਸ਼ਕਲ ਕਰ। ਦੇਖੋ, ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਰਿਹਾ, ਸਾਹਿਬ ਬੇਅੰਤ ਸਿੰਘ ਤੋਂ ਲੈ ਕੇ ਹਰਚਰਨ ਸਿੰਘ ਬਰਾੜ, ਸਰਦਾਰਨੀ ਭੱਟਲ ਤੇ ਕੈਪਟਨ ਅਮਰਿੰਦਰ ਸਿੰਘ। ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚ ਵੀ ਨਹੀਂ ਸੀ ਬਣੇ, ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ, ਪਹਿਲੀ ਤਾਂ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇ ਸੀ ਜਿਹਾ ਤਰਨਤਾਰਨ ਚ ਗਵਾਚੀਆਂ ਗਾਵਾਂ ਫਿਰਦੀਆਂ ਹੁੰਦੀਆਂ। ਆ ਜੋ ਮੇਲਾ ਲੱਗਦਾ ਹੁੰਦਾ ਨਾ ਤਰਨਤਾਰਨ ਪੁਰਾਣੇ ਟਾਈਮ ਤੇ, ਕਈ ਵਾਰ ਗਾਂ ਜਾਂ ਮੱਝ ਦਾ ਰੱਸਾ ਖੁੱਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੁੱਕ ਚੁੱਕ ਕੇ ਡਿੰਗਦੀਆਂ ਸੀ, ਮਾਲਕ ਨੂੰ ਉਡੀਕਦੀਆਂ ਸੀ। ਅੱਜ ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ 'ਚ ਐ ਫਿਰਦੇ ਬੜੇ ਸ਼ੌਕ ਨਾਲ। ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਬਣ ਆਏ। ਕਈ ਪਹਿਲੇ ਦਿਨ ਸਾਈਕਲ ਤੇ ਆ ਗਏ, ਦੂਜੇ ਦਿਨ ਫਿਰ ਲੈਂਡ ਕਰੂਜ਼ਰ ਤੇ ਆ ਗਏ, ਲੈਂਡ ਕਰੂਜ਼ਰ ਨਹੀਂ ਆ ਦੂਜੀ ਫੋਰਡ ਐਂਡੇਵਰ ਤੇ ਆ ਗਏ, ਗੱਡੀਆਂ ਤੇ। ਪਹਿਲੇ ਐਲਾਨ ਕਰ ਦਿੱਤਾ, ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ, ਰੁਪਈਆ ਲਿਆ ਕਰਾਂਗੇ। ਦੂਜੇ ਮਹੀਨੇ ਵੇਖਿਆ ਟੀਏਡੀਏ ਵੀ ਲੈ ਲਿਆ ਸਰ। ਹੁਣ ਅਖੀਰਲੇ ਸਾਲ ਚ ਆ ਗਿਆ, ਹੁਣ ਸਾਰਾ ਕੁਝ ਹੀ। ਹੁਣ ਤੁਸੀਂ ਇਹਨਾਂ ਦਾ ਵੇਖ ਰਹੇ ਹੋ, ਕੋਈ ਓਹਲਾ ਨਹੀਂ ਮੇਰੇ। ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਅੱਜ ਇੱਥੇ ਇਹ ਗੱਲ ਦੱਸ ਰਿਹਾ ਸਾਂ ਯਾਦਵਿੰਦਰ ਸਿੰਘ ਜੀ, ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚਾਰ ਸਾਲ ਮੇਰੇ ਏਰੀਏ 'ਚ ਮੈਂ ਮਾਈਨਿੰਗ ਨਹੀਂ ਹੋਣ ਦਿੱਤੀ। ਤੁਹਾਨੂੰ ਪਤਾ ਹੈ ਵਿਰੋਧੀ ਧਿਰ ਦਾ ਏਰੀਆ ਹੈ, ਇਹਨਾਂ ਨੇ ਜੁਰਤ ਨਹੀਂ ਕੀਤੀ ਮੇਰੇ ਏਰੀਏ 'ਚ ਮਾਈਨਿੰਗ ਕਰਨ ਦੀ। ਬਟ ਹੁਣ ਆ ਕੇ ਇੱਕ ਕ੍ਰਸ਼ਰ ਮੇਰੇ ਏਰੀਏ ਸਾਰੇ 'ਚ ਇੱਕ ਕ੍ਰਸ਼ਰ, ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ। ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ 'ਚ ਗੁਰਦਾਸਪੁਰ 'ਚ, ਉਹਨਾਂ ਦੇ ਇੱਕ ਐਮਐਲਏ ਨਾਲ ਹੁਣ ਹਿੱਸਾ ਦਿੱਤਾ ਸਿੱਕੀ ਜੀ ਪੰਜਾਹ ਪਰਸੈਂਟ, ਮਾਲਕ ਨੇ ਪੰਜਾਹ ਪਰਸੈਂਟ ਹਿੱਸਾ ਦਿੱਤਾ। ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਮਾਈਨਿੰਗ ਹੋਣ ਨਹੀਂ ਦੇਣੀ, ਫਿਰ ਤੂੰ ਹੀ ਕੰਮ ਆਰੰਭ ਲੈ। ਅੱਜ ਤੋਂ ਚਾਰ ਦਿਨ ਪਹਿਲੇ ਨਾ ਦਰਿਆ ਪੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਤੁਹਾਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਤਬਾਹੀ ਹੋਈ ਹੈ, ਬੇਸਿਕਲੀ ਜ਼ਿੰਮੇਵਾਰੀ ਹੈ ਸਰਕਾਰ ਦੀ। ਆ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ, ਸਿੱਧੀਆਂ ਪੋਰਕ ਲਾਈਨਾਂ, ਇੱਕ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਖਲੋਤੀਆਂ। ਅਭਿਆਸ ਹੀ ਅਜੇ ਮੈਂ ਆ ਪੰਜ ਚਾਰ ਦਿਨ ਹੀ ਹੋਏ ਨੇ ਆ ਟੱਪ ਕੇ ਗਿਆ ਤੁਹਾਡੇ ਇੱਥੋਂ ਹੀ, ਉਹਦੇ ਨਾਲ ਪਿੰਡ ਤਰਨਤਾਰਨ ਪੱਟੀ ਦੇ ਜ਼ਰੀਏ ਅਸੀਂ ਗਏ ਆ, ਬਿਲਕੁਲ ਤਾਂ ਰਸਤੇ ਜਿਹੜਾ ਵੱਡਾ ਪੁਲ ਆਉਂਦਾ ਜੀ ਹਰੀ ਹਰੀਕੇ, ਪਤਾ ਵੀਹ ਪੰਜੀ ਲੱਗੀਆਂ ਸੀ ਪੋਕਲੇਨ।
ਹਰੀ ਹਰੀਕੇ।
ਮੇਰੇ ਏਰੀਏ 'ਚ ਦਰਿਆਵਾਂ ਦੇ ਵਿੱਚ ਅਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ, ਗ੍ਰੀਨ ਟ੍ਰਿਬਿਊਨਲ ਦਾ ਇਹ ਕਹਿਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋ ਸਕਦੀ, ਮਸ਼ੀਨ ਨਾਲ ਨਹੀਂ ਕੀਤੀ ਜਾ ਸਕਦੀ। ਵੱਡੀਆਂ ਮਸ਼ੀਨਾਂ ਲਾਈਆਂ। ਤੁਸੀਂ ਇਹ ਵੇਖੋ, ਮੇਰੇ ਚਾਰ ਦਿਨ ਪੂਰੇ ਲੱਗੇ ਨੇ, ਚੀਫ ਮਿਨਿਸਟਰ ਨੂੰ ਚਿੱਠੀਆਂ, ਚੀਫ ਸੈਕਟਰੀ ਨੂੰ ਚਿੱਠੀਆਂ, ਹੋਮ ਸੈਕਟਰੀ ਨੂੰ ਲੈਟਰਸ, ਡੀਜੀਪੀ ਨੂੰ ਚਿੱਠੀਆਂ, ਡੀਸੀ ਨੂੰ, ਐਸਐਸਪੀ ਨੂੰ, ਡੀਆਈਜੀ ਨੂੰ, ਸਾਰਿਆਂ ਨੂੰ। ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਹੈ ਇੰਨੀ ਕੁ ਜਾਨ ਰੱਖਦਾ। ਮਾਈਨਿੰਗ ਫੇਰ ਬੰਦ ਕਰਵਾਈ। ਮੇਰਾ ਮਤਲਬ ਮੇਰਾ ਸਾਰਾ ਜ਼ੋਰ ਇਲੀਗਲ ਮਾਈਨਿੰਗ ਬੰਦ ਕਰਨ ਤੇ ਲੱਗ। ਪੰਜ ਟਿੱਪਰ ਫੜਾਏ, ਦੋ ਪੋਕ ਉਹ ਜਿਹੜੀਆਂ ਲਾਈਨ ਕੀ ਉਹਨੂੰ ਪੋਕ ਕੀ ਕਹਿੰਦੇ ਹੁੰਦੇ ਨੇ, ਪੋਕਲੇਨਸ ਜਿਹੜੀਆਂ ਨੇ ਉਹ ਫੜਾਈਆਂ।
ਪੋਕਲੈਨ।
ਦੋ ਦਿਨਾਂ ਚ ਐਕਸੀਅਨ ਮਾਈਨਿੰਗ ਨੇ ਆਪਣੇ ਓਵਰਸੀਅਰ ਕੋਲ ਲਿਖਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿੱਪਰਾਂ ਵਿੱਚ ਰੇਤ ਸੀ, ਅਸੀਂ ਇੱਕ ਇੱਕ ਲੱਖ ਜੁਰਮਾਨਾ ਦਿੱਤਾ, ਹੁਣ ਮਸ਼ੀਨ ਮਸ਼ੀਨਾਂ ਜਿਹੜੀਆਂ ਛੱਡ ਦਿੱਤੀਆਂ ਜਾਣ। ਐਸਐਸਪੀ ਕਹਿੰਦਾ ਸਰ ਅਸੀਂ ਤੇ ਇਹਦੇ ਸਾਰੀ ਕੁਝ ਨਹੀਂ ਸਕਦੇ, ਇਹ ਤਾਂ ਮਾਈਨਿੰਗ ਦੇ ਥੱਲੇ ਆਉਂਦਾ, ਸਾਰੀਆਂ ਮਸ਼ੀਨਾਂ ਛੱਡ ਦਿੱਤੀਆਂ। ਸੋ ਕਹਿਣ ਦਾ ਮਤਲਬ ਸੀ ਇਹਨਾਂ ਕੋਲ ਕੀ ਆਪਾਂ ਆਸ ਉਮੀਦ ਕਰਦੇ? ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ, ਔਰ ਚਰਨ ਸਿੰਘ ਭੁੱਲਰ ਵੇਖਿਆ, ਉਹ ਮੈਂ ਉਹਨੂੰ ਸ਼ਰੀਫ ਹੀ ਸਮਝਦਾ ਨਹੀਂ, ਸੀਰੀਅਸਲੀ ਮੈਂ ਸਮਝਦਾ ਬਾਕੀਆਂ ਨੂੰ ਥੋੜਾ ਬਹੁਤਾ ਚੰਗਾ ਹੋਣਾ। ਇਹ ਸ਼ਰੀਫ ਡੀਆਈਜੀ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ, ਸਾਢੇ ਸੱਤ ਕਰੋੜ ਰੁਪਈਆ ਲੱਭਾ, ਸਾਢੇ ਸੱਤ। ਜਿਹੜਾ ਖੱਬੇ ਸੱਜੇ ਕਿੱਥੇ ਰੱਖਿਆ ਜਾਂ ਕਿਤੇ ਸੰਭਾਲਿਆ ਹੋਣਾ ਉਹਦੀ ਗੱਲ ਹੀ ਛੱਡੋ। ਢਾਈ ਕਿਲੋ ਸੋਨਾ ਤੇ ਬਾਕੀ ਗੱਲਾਂ ਦੀ ਤੇ ਸਾਡੀ ਲਓ। ਪੰਜਾਹ ਰਜਿਸਟਰੀਆਂ ਨਿਕਲੀਆਂ। ਐਵਰੇਜ ਅੱਜ ਮੈਂ ਪੜ੍ਹ ਰਿਹਾ ਸੀ, ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ, ਮਤਲਬ ਹੈ ਕੋਈ ਪੈਂਤੀ ਚਾਲੀ ਕਿੱਲੇ ਇੱਕ ਪ੍ਰਾਪਰਟੀ ਨੂੰ ਕਹਿੰਦਾ, ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਐਵਰੇਜ ਦੇ ਉੱਤੇ ਚਾਰ। ਸਮਝੋ ਕੋਈ ਪੰਜ ਸੌ ਗਜ਼ ਦਾ ਪਲਾਟ ਲੈ ਲਿਆ, ਕਦੇ ਕੋਠੀ ਲੈ ਲਈ ਜਾਂ ਪੈਂਤੀ ਚਾਲੀ ਕਿੱਲਿਆਂ ਦਾ ਫਾਰਮ ਲੈ ਲਿਆ। ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ, ਅਸੀਂ ਕਹਿੰਦੇ ਆ ਇਹਨਾਂ ਨੂੰ ਹੋਇਆ ਕੀ ਪੁਲਸੀਆਂ ਨੂੰ? ਹੋਣਾ ਇਹ ਹੈ, ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰ ਜੀ, ਜੇ ਇਹਨਾਂ ਨੂੰ ਕਿਸੇ ਥਾਣੇਦਾਰ ਨੂੰ ਕਹੋ ਨਾ ਆਪਣੇ ਬੁੱਢੇ ਦੀ ਦਸਤਾਰ ਲਾਹ ਲਿਆ ਤੇ ਤੈਨੂੰ ਮੈਂ ਥਾਣੇਦਾਰ ਤਾਂ ਲਾਊਂ, ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾਹ ਲਿਆ। ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ ਬਾਪੂ ਤੇਰਾ ਕੀ ਵਿਗੜਿਆ, ਤੈਨੂੰ ਸੌ ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਥਾਣੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਵੇ। ਸਮਝੋ ਇਹ ਬੰਦਿਆਂ ਤੋਂ ਕੀ ਆਸ ਉਮੀਦ ਆਪਾਂ ਕਰ ਸਕਦੇ? ਤੇ ਬੰਦਾ ਕੀ ਲੱਭਿਆ ਭਗਵੰਤ ਜੀ? ਇਹ ਚੀਫ ਮਿਨਿਸਟਰੀ ਦੇ ਕਾਬਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ, ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ? ਨਾ ਇਹ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹ ਨਾ ਬੇਵਕੂਫ ਬਣਾਉਣਾ ਹੀ ਤੁਹਾਡਾ।
ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇਗੀ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ, ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਅਗਵਾਨ ਜੀ ਮੇਰੇ ਸਾਹਮਣੇ ਪਾਸੇ ਨਹੀਂ ਤੁਹਾਡਾ ਵਾਲੰਟੀਅਰ ਨਵਾਂ ਜਿਹੜਾ ਪੀ ਕੇ ਰਾਏ ਨੂੰ ਪੁੱਛ ਲਓ, ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ ਤਰਨਤਾਰਨ ਨੇ ਫੈਸਲਾ ਕਰ ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ ਨੇ? ਮੇਰੇ ਵੀਰੋ, ਵਿਧਾਨ ਸਭਾ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ। ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ। ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ ਕਿਹੜੀ ਗੱਲ ਦੀ ਵੋਟ ਦੇਣੀ? ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤਾਂ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤਾਂ ਗੋਲੀ ਚੱਲਿਆ ਕਰਨੀ। ਸਪੀਕਰ ਤੇ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਵਿਧਾਨ ਸਭਾ ਹੈ, ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਲੋਕ ਲੈ ਕੇ ਆਣਗੇ? ਆ ਜਿਹੜਾ ਤੀਜਾ ਹੈ ਜੀ, ਇਹ ਤੁਸੀਂ ਵੇਖੋ, ਜੇ ਇਹਦਾ ਹੱਥ ਵਾਸੀ ਚੱਲਿਆ ਤੇ ਅੱਗੇ ਕੀ ਹੋਇਆ ਤਰਨ ਤਾਰਨ? ਬਹੁਤ ਚੰਗਾ ਕੀਤਾ ਹੈ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੁੰਦੀ। ਚਾਰ ਕੁ ਸਾਲ ਤੁਸੀਂ ਇਹਨਾਂ 'ਚ ਵੀ ਲਾਏ, ਇਹਨਾਂ 'ਚ ਵੀ ਲੱਭਦੇ ਫਿਰਦੇ ਆ। ਮੈਂ ਬੋਲਦੇ ਕਿ ਸਪੀਚ ਕਿਹਾ ਸੀ ਉਹ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਆਲਰੇਡੀ, ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਚੀਫ ਮਿਨਿਸਟਰ ਰਿਲੀਫ ਫੰਡ 'ਚ ਪਾਉਣ 'ਚ ਕੀ ਨੁਕਸਾਨ ਹੈ? ਆ ਉਹਦਾ ਤੁਹਾਨੂੰ ਨੁਕਸਾਨ ਦੱਸਣਾ ਚਾਹੁੰਦਾ ਬੇਟਾ, ਉਹ ਦੋ ਮਿੰਟ ਬਸ, ਇਹ ਕੋਈ ਗੱਲ ਨਹੀਂ, ਇਹਨਾਂ ਪਕੌੜੇ ਬਾਅਦ ਚ ਖਵਾਉਂਦੇ, ਕੋਈ ਗੱਲ ਨਹੀਂ, ਇੱਧਰ ਆ, ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਗੱਲ ਕਹੀ ਚੀਫ ਮਿਨਿਸਟਰ ਰਿਲੀਫ ਫੰਡ ਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਦੀ ਪੀਐਚਡੀ ਠੱਗਰੀ ਦੀ ਪੀਐਚਡੀ ਹੈ। ਆ ਜਿਹੜਾ ਤੁਹਾਡਾ ਕੇਜਰੀਵਾਲ ਜੇ, ਇਹ ਝੂਠ ਦੀ ਡਬਲ ਪੀਐਚਡੀ, ਜਾਂ ਤੁਹਾਡਾ ਨਾਂ ਸਹੀ ਇਹਨਾਂ ਦਾ ਸਹੀ ਆ। ਚਲੋ ਓ ਯਾਰ, ਮੈਂ ਤੇ ਗੱਲ ਹੀ ਆਪਣੀ ਪੇਸ਼ ਕਰ ਰਿਹਾ, ਕਹਿਣ ਦਾ ਮਤਲਬ ਮੇਰੀ ਗੱਲ ਤੇ ਸੁਣੀ। ਚਲੋ ਤੁਹਾਡਾ ਨਾਂ ਸਹੀ, ਚਲੋ ਚਲੋ ਨਾਂ ਸਹੀ, ਮੇਰੀ ਗੱਲ ਸੁਣੋ। ਆ ਜਿਹੜਾ ਇਹ ਹੈ ਭਗਵੰਤ, ਇੱਕ ਸਿੰਗਲ ਪੀਐਚਡੀ। ਦੇਖੋ ਨਾਂ ਫੰਡ ਦਾ ਰੱਖਿਆ ਰੰਗਲਾ ਪੰਜਾਬ, ਮੈਂ ਕਿਹਾ ਪੰਜਾਬ ਨੂੰ ਕਰਕੇ ਕੰਗਲਾ, ਤੇ ਫੰਡ ਬਣਾ ਲਿਆ ਰੰਗਲਾ ਚੜ੍ਹਦੀ ਕਲਾ ਫੰਡ ਜੀ। ਮੈਂ ਪੰਜਾਬ ਨੂੰ ਢਹਿੰਦੀ ਕਲਾ ਛੱਡ ਕੇ ਅੱਜ ਬਿਮਾਰੂ ਸੂਬਾ ਕਰ। ਇਹੀ ਕੇਜਰੀਵਾਲ ਕਹਿੰਦੇ, ਚਲੋ ਤੁਹਾਡਾ ਨਾਂ ਸੀ, ਮੈਂ ਫੇਰ ਕਹਿਣ ਲੱਗਾ, ਇਹੀ ਕੇਜਰੀਵਾਲ ਕਹਿੰਦਾ ਮੈਂ ਇੱਕ ਰੁਪਈਆ ਵੀ ਕਰਜ਼ਾ ਨਹੀਂ ਚੁੱਕੂ। ਸਹੀ ਹੈ ਕਿ ਨਹੀਂ? ਇਹਨੇ ਕਿਹਾ ਜੀ ਦੋ ਕਰੋੜ ਦੋ ਦੋ ਕਰੋੜ ਸੱਠ ਲੱਖ ਦਾ ਕਰਜ਼ਾ, ਮੈਂ ਯਕੀਨ ਦਵਾਨਾ ਜੇ ਮੈਂ ਸੌ ਪਰਸੈਂਟ ਮਾਫ ਨਾ ਕਰਿਆ ਤਾਂ ਮੈਂ ਪੰਜਾਹ ਪਰਸੈਂਟ ਤੱਕ ਲਿਆ। ਇਹ ਦੋ ਸੱਠ ਤੋਂ ਇਸ ਟਾਈਮ ਚਾਰ ਵੀਹ ਤੇ ਪਹੁੰਚ ਗਏ, ਤੇ ਜਿੱਦਣ ਤੱਕ ਇਹ ਸਰਕਾਰ ਜਾਣੀ ਸਾਲ ਬਾਅਦ ਇਹ ਪੰਜ ਲੱਖ ਕਰੋੜ ਤੇ ਕਰਜ਼ਾਈ ਚਾਹੀਦੀ। ਜਿੰਨੀਆਂ ਨੌਕਰੀਆਂ ਨੇ ਅਜੇ ਤੱਕ ਆ, ਤੁਸੀਂ ਉਹਦਾ ਮੀਟਰ ਜਾਂ ਕ੍ਰਿਕਟ ਦਾ ਮੀਟਰ ਚੱਲਦਾ ਹੁੰਦਾ ਨਾ, ਹਰ ਓਵਰ ਪਿੱਛੋਂ ਦੋ ਰਨ ਵੱਧ ਗਏ। ਆ ਕਥੂ ਨੰਗਲ ਕੋਈ ਇੱਕ ਵੱਡਾ ਬੋਰਡ ਲਾਇਆ ਨੌਕਰੀਆਂ ਦਾ, ਜਿੰਨੀ ਵਾਰ ਕੋਈ ਦਸਵੇਂ ਦਿਨ ਆਈ ਹੈ, ਜੇ ਚੁਰੰਜਾ ਹਜ਼ਾਰ ਹੁੰਦੀ ਉਹ ਸਤਵੰਜਾ ਹੋ ਜਾਂਦੀ, ਸਤਵੰਜਾ ਤੋਂ ਸੱਠ ਹੋ ਜਾਂਦੀ, ਸੱਠ ਤੋਂ ਬਾਹਠ ਹੋ ਜਾਂਦੀ। ਮੈਂ as leader of the opposition ਇਹਨਾਂ ਨੂੰ ਚੈਲੰਜ ਕੀਤਾ ਕਿ ਭਗਵੰਤ ਮਾਨ ਜੀ, ਇੱਕ ਵਾਈਟ ਪੇਪਰ ਜਾਰੀ ਕਰੋ, ਜਿੰਨੀਆਂ ਨੌਕਰੀਆਂ ਦਿੱਤੀਆਂ ਬੰਦਿਆਂ ਦਾ ਨਾਮ, ਉਹਨਾਂ ਦੇ ਬਾਪ ਦਾ ਨਾਮ, ਉਹਨਾਂ ਦੇ ਪਿੰਡ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਹੈ, ਕਾਈਂਡਲੀ ਸਾਡੇ ਸਾਹਮਣੇ ਪੇਸ਼ ਕੀਤੀ ਜਾਏ। ਕੋਈ ਪੰਜ ਸੱਤ ਹਜ਼ਾਰ ਤੋਂ ਵੱਧ ਨੌਕਰੀ ਝੂਠੋ ਝੂਠ ਹੀ ਉਹ ਬੋਰਡ ਤੇ ਆਪਣੇ ਆਪ ਹੀ ਨੰਬਰ ਮੇਰੇ ਖਿਆਲ ਹਫ਼ਤੇ ਦਸ ਚ ਰਾਤ ਨੂੰ ਕਹਿ ਦਿੰਦੇ ਨੇ ਕਿ ਅੱਠ ਨੌ ਸੌ ਹਰ ਹਫ਼ਤੇ ਵਧਾ ਦਿਆ। ਤੇ ਜਿੰਨੀਆਂ ਭਰਤੀਆਂ ਹੋਈਆਂ, ਅੱਸੀ ਪਰਸੈਂਟ ਭਰਤੀਆਂ ਸਾਰੀਆਂ ਬਾਹਰਲੇ ਸੂਬਿਆਂ ਦੀਆਂ। ਕੋਈ ਹਰਿਆਣੇ ਚੋਂ ਆ ਗਿਆ, ਕੋਈ ਦਿੱਲੀ ਚੋਂ ਆ ਗਿਆ, ਕੋਈ ਰਾਜਸਥਾਨ ਚੋਂ ਆ ਗਿਆ, ਕੋਈ ਕਿਤੋਂ ਆ ਗਿਆ, ਕਿਤੋਂ ਆ ਗਿਆ। ਸਾਰੀ ਸਰਕਾਰ ਦਿੱਲੀਓਂ ਚੱਲਦੀ ਫਿਰ।